ਬੁੱਧ ਧੰਮ ਦੀ ਕੀ ਪਹਿਚਾਨ ਮਨੁੱਖ ਮਨੁੱਖ ਇੱਕ ਸਮਾਨ ਬੁੱਧ ਧੰਮ ਦੀ ਕੀ ਪਹਿਚਾਨ ਮਨੁੱਖ ਮਨੁੱਖ ਇੱਕ ਸਮਾਨ ਧੀਮਰਾਉ ਜੀ ਤੁਹਾਡੀ ਸੋਚ ਤੇ ਬਾਬਾ ਸਾਹਿਬ ਡਾਕਟਰ ਮੇਰਕਰ ਜੀ ਆਮ ਰਹੇ ਆਮ ਰਹੇ ਆਮ ਰਹੇ ਬਾਬਾ ਸਾਹਿਬ ਡਾਕਟਰ ਮੇਰਕਰ ਜੀ ਆਮ ਰਹੇ ਆਮ ਰਹੇ ਆਮ ਰਹੇ ਜੀ ਅੰਮ੍ਰਿਤ ਆਹ ਫੜੋ ਤੁਸੀਂ ਸੈਟ ਹੋ ਜਾਣਾ ਥੋੜਾ ਮੇਰੇ ਕਿਉਂ ਰੇ ਮਗਰਾਓ ਬੁੱਕ ਕਰੋ ਬੁੱਕ ਕਰੋ ਕਮਿਟੀ ਇਕ ਟੂਨੀ 500 ਰੱਦ ਕਰੋ ਰੱਦ ਕਰੋ ਰੱਦ ਕਰੋ ਡੀਟੀਏ ਟੂਨੀ 500 ਰੱਦ ਕਰੋ ਰੱਦ ਕਰੋ ਰੱਦ ਕਰੋ ਯੋਕਤਿਆ ਮਹਾ ਬਿਹਾਰ ਨੂੰ ਬੁੱਕ ਕਰੋ ਰੱਦ ਕਰੋ पहचान एक समान चांदी की पहचान एक समान बाबा साहब बड़का जी अमर है महान सम्राट किशोर जी अमर रहे अमर है तथागत बुद्ध की तथागत बुद्ध की रो रो करो ਜੈ ਭਗਤ ਜੈ ਭੀਮ ਜੈ ਭਗਤ ਜੈ ਭੀਮ ਜੈ ਭਗਤ ਪੂਰੇ ਵਿਸ਼ਵ ਤੇ ਜਿਹੜੇ ਬੁੱਧੀ ਸਾਡੇ ਸਮਾਜ ਦੇ ਲੋਕ ਹੈ ਉਹਨਾਂ ਦੀਆਂ ਨਜ਼ਰਾਂ ਤਤਘਤ ਮਹਾਮਾਨ ਬੁੱਧਾ ਨੂੰ ਜਿੱਥੇ ਗਿਆਨ ਪ੍ਰਾਪਤ ਹੋਇਆ ਸੀ ਬੋਧ ਗਿਆ ਜਿਹੜੀ ਅਸ਼ੋਕ ਸਮਰਾਟ ਨੇ ਡਿਵੈਲਪ ਕੀਤੀ ਸੀ ਉਸ ਬੋਝ ਗਿਆ ਮਹਾ ਬੋਝ ਗਿਆ ਜਿਹੜੀ ਸਾਡੀ ਧਰਤੀ ਆ ਉਹਨੂੰ ਮੁਕਤ ਕਰਾਉਣ ਵਾਸਤੇ ਲਗਭਗ ਕਾਫੀ ਸਮੇਂ ਤੋਂ ਜਿਹੜਾ ਇਹ ਅੰਦੋਲਨ ਚੱਲ ਰਿਹਾ ਤੇ ਉਸ ਅੰਦੋਲਨ ਦੇ ਵਿੱਚ ਪੂਰੇ ਪੰਜਾਬ ਦੇ ਲੋਕ ਜਿਹੜਾ ਉਹ ਹਿੱਸਾ ਪਾ ਰਹੇ ਆ ਮਿਸ਼ਾਲ ਯਾਤਰਾ ਕਰਕੇ ਜਿਹੜੀ ਡਾਕਟਰ ਬੀ ਆਰ ਅੰਬੇਡਕਰ ਭਵਨ ਬੂਟਾ ਮੰਡੀ ਤੋਂ ਸ਼ੁਰੂ ਹੋਈ ਸਵੇਰੇ ਤੇ ਲਾਂਬੜਾ ਨਕੋਦਰ ਦੇ ਬੁੱਧ ਵਿਹਾਰਾਂ ਤੋਂ ਹੁੰਦੀ ਹੋਈ ਅੱਜ ਡਾਕਟਰ ਵੀ.ਆਰ. ਅੰਬੇਡਕਰ ਪਾਰਕ ਨਕੋਦਰ ਰੋਡ ਹਦੀਆਬਾਦ ਦੇ ਵਿੱਚ ਪਹੁੰਚੀ ਹੈ ਤੇ ਅਸੀਂ ਆਪਣੇ ਡਾਕਟਰ ਵੀ.ਆਰ. ਅੰਬੇਡਕਰ ਵੈਲਫੇਅਰ ਸੁਸਾਇਟੀ ਵੱਲੋਂ ਤੇ ਸਾਰੀਆਂ ਬੀਬੀਆਂ ਭੈਣਾਂ ਨੌਜਵਾਲਾਂ ਵੱਲੋਂ ਅਸੀਂ ਇਸ ਜਿਹੜੀ ਮਿਸ਼ਾਲ ਯਾਤਰਾ ਆ ਇਹਦਾ ਪਹਿਲਾਂ ਅਸੀਂ ਜਿਹੜਾ ਹਾਰਦਿਕ ਸਵਾਗਤ ਕਰਦੇ ਆ ਔਰ ਕੋਟਨਕੋਟ ਨੇ ਅਸੀਂ ਧੰਨਵਾਦ ਕਰਦੇ ਹਾਂ ਨਾ ਸਾਡੇ ਧੰਬੰਦੂਆਂ ਦਾ ਜਿਨ੍ਹਾਂ ਨੇ ਇਹ ਚੇਤਨ ਕਰ ਰਹੇ ਆ ਕਿਉਂਕਿ ਇਹ ਕੰਮ ਸਭ ਤੋਂ ਬਹੁਤ ਵੱਡਾ ਇਹੀ ਕੰਮ ਆ ਵਿਸ਼ਵ ਕਲਿਆਨਕਾਰੀ ਮਾਰਗ ਦੇ ਉੱਤੇ ਸਾਨੂੰ ਪਹਿਰਾ ਦੇਣਾ ਤੇ ਅੱਜ ਦੀ ਜਿਹੜੀ ਹੈ ਉਹ ਲੀਡਿੰਗ ਰੋਲ ਸਾਡੇ ਸਾਪਲਾ ਸਾਹਿਬ ਤੇ ਬਲਦੇਵ ਭਾਜੀ ਮਕਸੂਦਾਂ ਵਾਲੇ ਤੇ ਹੋਰ ਸਾਡੇ ਧੰਬੰਦੂ ਸਾਰੇ ਸਾਥੀ ਕਰ ਰਹੇ ਆ ਤੇ ਪਿਖਸ਼ੁਣੀ ਸਹਿਮਾਨ ਜਿਹੜੇ ਸਾਡੇ ਪਿਖਸ਼ੂ ਆ ਪਿਖਸ਼ੁਣੀ ਖੇਮਾ ਜੀ ਸਤਕਾਰਯੋਗ ਸਾਡੇ ਉਹ ਇਹਦੇ ਬਾਰੇ ਤੁਹਾਨੂੰ 2 ਮਿੰਟ ਲਈ ਹਾਜ਼ਰੀ ਲਵਾਉਣਗੇ ਕਮਾਂ ਜੋ ਬਹੁਤ ਹੀ ਦਮਨੰਦਾ ਕਮਾਂ ਜੋ ਬਹੁਤ ਹੀ ਦਮਨੰਦਾ ਸਿੱਖੀ ਦਮਨੰਦਾ ਜੀ ਅਸੀਂ ਇਹਨਾਂ ਆਪਣੇ ਸਤਕਾਰਯੋਗ ਸਿੱਖੀ ਸਹਿਬਾਨਾਂ ਦਾ ਕੋਟਨ ਕੋਟਨ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿਉਂਕਿ ਤਿਆਗ ਕਰਨਾ ਜਿਹੜਾ ਕੋਈ ਸੌਖੀ ਗੱਲ ਨਹੀਂ ਇਹਨਾਂ ਨੇ ਤਿਆਗ ਕੀਤਾ ਹੋਇਆ ਸੰਬੋਧੀ ਮਾਰਗ ਨੂੰ पन तो भारत ने प्रभुतु भारत बनाने वास्ते इन्हानो योगदान है तो कोटन कोटन इन्हानो धन्यवाद कितनी खेमा जी सबसे पहले प्रभु बाबा साहब को चरण में कोटि कोटि करती हूं प्रभु बाबा साहब की वजह ही मेरे कंट्री शिवर आया है मैं कबला को भी मैं बोलती हूं करती हूं मेरे साथ में खड़ी हूं जी मेपाचार्य जी हैं मैं इनको निबंधन करती हूँ बार बार इन्हीं की वजह से आज मैं यहाँ हूँ आप सबके सामने और मैं यूट्यूब से हूँ मेरा बस कहना तो बहुत कुछ है लेकिन समय बहुत कम है तो हम कहना चाहेंगे कि जब तक हमको मंजिल मिल ना जाए जब तक हमको हमारा अधिकार मिल ना जाए जब तक रीति एक्टिंग खत्म हो ना जाए जब तक हमको हमारा महाबोधि बुद्ध बिहार मिल ना जाए ऐसे <ुण> ही चलना है ऐसे ही लड़ना है ऐसे ही आवाज उठानी है और ऐसे ही लगे रहना साथियां तो थैंक यू अह अगले प्रोग्राम च सिद्ध होला ਤੇ ਮੈਂ ਜਿਹੜੇ ਇਸ ਯਾਤਰਾ ਦੇ ਵਿੱਚ ਸ਼ਾਮਲ ਹੋਇਆ ਸਾਡੇ ਆਰਬਨ ਸਟੇਟ ਤੋਂ ਆਪਣੀ ਟੀਮ ਸਮੇਤ ਸ਼ਾਂਤੀ ਜੀ ਸਾਡੇ ਜਨਤਕਤਰ ਤੇ ਉਹ ਉਹਨਾਂ ਦੇ ਸਾਥੀ ਪਹੁੰਚੇ ਆ ਅ ਐਸਐਲ ਬੇਦੀ ਸਾਹਿਬ ਪਹੁੰਚੇ ਆ ਤੇ ਵੱਧਨ ਸਾਹਿਬ ਔਰ ਭਾਣੋਤੀ ਤੋਂ ਸਾਡੇ ਸਾਥੀ ਰੋਕੀ ਜੀ ਆਪਣੀ ਟੀਮ ਦੇ ਯਾਤਰਾ ਵਿੱਚ ਸ਼ਾਮਲ ਹੋਣ ਲਈ ਜੀਂਗ ਲੈ ਕੇ ਆਏ ਆ ਅਸੀਂ ਉਹਨਾਂ ਦਾ ਵੀ ਜਿਹੜਾ ਸਾਥੀਆਂ ਦਾ ਧੰਨਵਾਦ ਕਰਦੇ ਆ ਸੁਨੀਤਾ ਜੀ ਸਾਡੇ ਸ਼ਰਮਾ ਜੀ ਔਰ ਹੋਰ ਸਾਡੇ ਤਰਸੇਮ ਪੱਪੂ ਜੀ ਔਰ ਸਾਡੇ ਪ੍ਰਧਾਨ ਜੀ ਆਪਣੇ सुरेंद्र ਢੰਡਾ ਜੀ ਔਰ ਸਾਡੇ ਮਾਣਾ ਜੀ ਔਰ ਧਰਮਿੰਦਰ ਬੋਹੜ ਜੀ ਸਾਰੇ ਜਿੰਨੇ ਵੀ ਸਾਥੀ ਆ ਪ੍ਰੇਮਪ੍ਰੀਤ ਹਸਿਆਰਪੁਰ ਤੋਂ ਡਾਕਟਰ ਹਰਪਾਲ ਸਿੰਘ ਜੀ ਔਰ ਕਸ਼ੰਬਰ ਜੀ ਤੇ ਹੋਰ ਵੀ ਰਤਨ ਕਹਨੇ ਦੀ ਬਾਕੀ ਬਹੁਤ ਸਾਰੇ ਸਾਥੀ ਆ ਮੈਂ ਜਾਣੇ ਸਾਰਿਆਂ ਦੇ ਲੈਣ ਦਾ ਮੈਂ ਇਹਨਾਂ ਜਿਹੜੇ ਸਾਥੀਆਂ ਦਾ ਹਾਜ਼ਰੀ ਨਾਲ ਆ ਉਹਨਾਂ ਉਹਨਾਂ ਦੀ ਵੀ ਹਾਜ਼ਰੀ ਉਹ ਸਾਥੀ ਜੈਕਾਰਾ ਆਵਾਜ਼ਾਂ ਦਾ ਦਮ ਵਿਚ ਰਹ ਦੂਰਾ ਮੋਤੀ ਬਣ ਕੇ ਕਰਾਂਗੇ ਪੂਰਾ ਆਵਾਜ਼ਾਂ ਦਾ ਦਮ ਵਿਚ ਰਹ ਦੂਰਾ ਮੋਤੀ ਬਣ ਕੇ ਕਰਾਂਗੇ ਬਾਬਾ ਸਾਹਿਬ ਤੁਹਾਡੀ ਸੋਚ ਤੇ ਜੈ ਜੈਕਾਰੇ ਤੋਂ ਕੇ ਜੈ ਭੀਜ ਜੈਕਾਰਾ

ਅੱਜ ਫੁੱਤ ਗਿਆ ਆਜ਼ਾਦ ਮਿਸ਼ਾਲ ਮਾਰਚ ਜਲੰਧਰ ਲੁਕੋਟਰ ਮੈਦਾਨਪੁਰ ਤੋਂ ਹੁੰਦਾ ਹੋਇਆ ਅੰਮ੍ਰਿਤਪੁਰ ਫਤਿਯਾਬਾਦ ਤੇ ਹੁਣ ਸੰਗमित्रा ਬੁੱਧ ਵਿਹਾਰ ਦੇ ਵਿੱਚ ਪਹੁੰਚਿਆ ਹੈ ਫੁੱਤ ਗਿਆ ਉਹ ਇਤਿਹਾਸਕ ਸਥਾਨ ਹੈ ਜਿੱਥੇ ਤੱਥਗਤ ਬੁੱਧ ਲੋਏ ਗਿਆਨ ਪ੍ਰਾਪਤ ਕੀਤਾ ਹੈ ਔਰ ਤਥਾਗਤ ਦੀ ਯਾਦ ਦੇ ਵਿੱਚ ਹੀ ਉੱਥੇ ਬਹੁਤ ਵੱਡਾ ਜਿਹੜਾ ਉੱਠ ਗਿਆ ਟੈਂਪਲ ਬਣਿਆ ਹੋਇਆ ਹੈ ਔਰ ਉਹ ਟੈਂਪਲ ਜਿਹੜਾ ਹੈ ਕੱਲੇ ਭਾਰਤ ਵਿੱਚ ਹੀ ਨਹੀਂ ਸਮੁੱਚੇ ਸੰਸਾਰ ਵਿੱਚ ਜਿਹੜਾ ਹੈ ਉਹ ਮਾਨਤਾ ਹੈ ਉਹਨੂੰ ਜਿਹੜੇ 26 27 ਬੁੱਧਿਸਟ ਕੰਟਰੀ ਨੇ ਉਹ ਉੱਥੇ ਆ ਕੇ ਸਜਦਾ ਕਰਦੇ ਨੇ ਔਰ ਇਹ ਤੋਂ ਇਲਾਵਾ ਵੀ ਜੋ ਦੁਨੀਆ ਭਰ ਦੇ ਵਿੱਚ ਬਹੁਤ ਅਪਾਸਕ ਨੇ ਕੋਈ ਵੀ ਆ ਕੇ ਉਥੇ ਆਪਣੀ ਸਜਦਾ ਕਰਦੇ ਨੇ ਪਰ ਵਿਖਾਂਤ ਇਸ ਸਥਾਨ ਦਾ ਇਹ ਹੈ ਵੀ ਬਈ ਬਹੁਤ ਲੰਮੇ ਸਮੇਂ ਤੋਂ ਇਹਦੇ ਉੱਤੇ ਜਿਹੜਾ ਕਬਜ਼ਾ ਹੈ ਉਹ tatha ਗਤ ਬੁੱਧ ਦੇ ਜਿਹੜੇ ਜਾਤੀ ਸਮਾਨਤਾ ਭਾਈਚਾਰਾ ਤੇ ਨਿਆਂ ਵਾਲੇ ਸਿਧਾਂਤ ਹੈ ਉਹਨਾਂ ਦੇ ਉਥੇ ਉਲਟ ਜਿਹੜਾ ਕੰਮ ਹੋ ਰਿਹਾ ਹੈਗਾ ਔਰ ਉਹਦੀ ਜਿਹੜੀ ਵਕਾਸ ਹੈ ਉਸ ਬੁੱਧਗਯਾ ਦਾ ਉਹਨੂੰ ਰੋਕਿਆ ਜਾ ਰਿਹਾ ਕਿਉਂਕਿ ਜੇ ਜਾ ਕੇ ਵੇਖਿਆ ਜਾਏ ਤਾਂ ਬੁੱਧਗਯਾ ਦੇ ਆਲੇ ਦੁਆਲੇ ਜਿਹੜਾ ਬੁੱਧਗਯਾ ਦਾ ਜਿੱਥੇ ਗਿਆਨ ਪ੍ਰਾਪਤ ਕੀਤਾ ਉਹ ਟਰੀ ਦੇ ਦੁਆਲੇ ਵੀ ਜਿਹੜਾ ਹੂਰ ਤੱਕ ਜਿਹੜਾ ਘੱਟੋ ਘੱਟ 5-500 ਜਿਹੜਾ ਆਪਣੇ ਬਰਨਾਂਦ ਤੱਕ ਜਿਹੜਾ ਅੱਦੇ ਫਰਨਾਂਦ ਤੱਕ ਸਾਰੇ ਦੇਸ਼ਾਂ ਨੇ ਆਪਣੇ ਆਪਣੇ ਉੱਥੇ ਸਤੂਪਾ ਬਣਾਏ ਹੋਏ ਨੇ ਤੇ ਇਹ ਜਿਹੜਾ ਗਯਾ ਦਾ ਪ੍ਰਬੰਧ ਹੈ ਜੋ ਜਿਹੜਾ 49 ਦਾ ਐਕਟ ਹੈ ਬਹੁਤ ਗਾਇਦਾ ਟੈਂਪਲ ਦਾ ਉਹਦੇ ਮਤਲਬ ਪੰਜ ਜਿਹੜੇ ਉਹਨੂੰ ਰਨ ਕਰਦੇ ਹੈਗੇ ਆ ਦੋ ਜਿਹੜੇ ਬਹੁਤ ਭਿਖਸ਼ੂ ਹੈ ਇੱਕ ਡੈਪਟੀ ਕਮਿਸ਼ਨਰ ਹੁੰਦਾ ਤੇ ਦੂਜੇ ਵੀ ਜਿਹੜੇ ਦੋ ਆ ਉਹ ਬੁੱਧ ਜਿਹੜੇ ਆਪਾਸਕ ਹੋਣੇ ਚਾਹੀਦੇ ਹੈਗੇ ਆ ਬਾਰੇ ਵਕਤ ਦੀਆਂ ਜਿਹੜੀਆਂ ਮਨੁਵਾਦੀ ਸਰਕਾਰਾਂ ਹੈਗੀਆਂ ਉਹਨਾਂ ਨੇ ਆਪਣੇ ਜਿਹੜੇ ਉੱਤੇ ਪ੍ਰਬੰਧ ਦੇ ਵਿੱਚ ਜਿਹੜਾ ਬਹੁਤ ਗੈਰ ਦਾ ਜਿਹੜਾ ਸੰਸਾਰ ਪੱਤਰ ਤੇ ਜਿੱਦਾ ਜਾਪਾਨ ਹੈ ਕੋਰੀਆ ਹੈ ਹੋਤ ਕੰਬੋਡੀਆ ਹੈ ਹੋ ਜਿੰਨੇ ਪੁਦਰਸਟ ਕੰਟਰੀ ਨੇ ਉਹਦਾ ਉਥੇ ਬਹੁਤ ਵੱਡੇ ਪੱਤਰ ਤੇ ਵਿਕਾਸ ਕਰਨਾ ਚਾਹੁੰਦੇ ਹੈਗੇ ਆ ਪਰ ਉਹ ਪ੍ਰਬੰਧਕ ਜਿਹੜੇ ਆ ਵਿੱਚ ਬੈਠੇ ਉਹ ਨਹੀਂ ਕਰਦੇ ਰੇ ਇਸ ਲਈ ਹੈ ਜਿਹੜਾ ਅੱਜ ਵਿਸ਼ਾਲ ਮਾਰਚ ਹੈ ਜਲੰਧਰ ਤੋਂ ਚੜ ਕੇ ਰਕੋਤਰ ਮਹਿਤਪੁਰ ਤੇ ਅਧਿਆਬਾਦ ਅੰਬੇਡਕਰ ਪਾਰਕ ਤੋਂ ਹੁੰਦਾ ਹੋਇਆ ਇੱਥੇ ਪਹੁੰਚਿਆ ਹੈਗਾ ਔਰ ਇਹਦਾ ਇੱਕੋ ਹੀ ਮਕਸਦ ਹੈ ਵੇ ਜਿਹੜਾ 1949 ਦਾ ਐਕਟ ਹੈ ਉਹਨੂੰ ਜਿਹੜਾ ਖਤਮ ਕੀਤਾ ਜਾਣਾ ਚਾਹੀਦਾ ਜਦ ਕਿ ਇਹ ਗੱਲ 바ਵਾ ਸਾਹਿਬ ਡਾਕਟਰ ਮਿਤਕਰ ਨੇ ਜੇਸ ਵੇਲੇ ਸੰਵਧਾਨ ਲਿਖਿਆ ਉਦੋਂ ਉਹਨਾਂ ਨੇ ਸੰਵਧਾਨ ਦੇ ਆਰਟੀਕਲ 13 ਜਿਹੜਾ ਹੈਗਾ ਉਹਦੇ ਵਿੱਚ ਇਹ ਗੱਲਾਂ ਜਿਹੜੀਆਂ ਸਿੱਗੀਆਂ ਉਹਨਾਂ ਨੇ ਕਲੀਅਰ ਕੱਟ ਲਿਖ ਦਿੱਤੀਆਂ ਵੀ ਇਹ ਸ ਸੰਵਧਾਨ ਨੇ 26 ਜਨਵਰੀ 1950 ਤੋਂ ਲਾਗੂ ਹੋਣਾ ਹੈ ਤੇ ਜਦੋਂ ਇਹ ਸੰਵਧਾਨ ਇਸ ਦੇ ਵਿੱਚ ਲਾਗੂ ਹੋ ਜਾਣਾ ਹੈਗਾ ਤਾਂ ਫੇਰ ਇਹ ਇਹ ਜਿਹੜੇ ਇਸ ਸੰਵਧਾਨ ਤੋਂ ਪਹਿਲਾਂ ਜਿੰਨੇ ਵੀ ਕੋਈ ਕਦੇ ਕਾਨੂੰਨ ਆ ਰੰਪਰਮਾ ਹੈਗੀਆਂ ਰੀਤੀਆਂ ਹੈਗੀਆਂ ਉਹ ਸਾਰੀਆਂ ਆਟੋਮੈਟਿਕ ਜਿਹੜੀਆਂ ਖਤਮ ਹੋ ਜਾਣੀਆਂ ਹੈਗੀਆਂ ਉਹ ਜ਼ੀਰੋ ਹੋ ਜਾਣੀਆਂ ਹੈਗੀਆਂ ਤੇ ਜਿਹੜਾ ਸੰਵਧਾਨ ਹੈ ਉਹ ਹੀਰੋ ਹੋ ਜਾਣਾ ਚਾਹੀਦਾ ਹੈ ਚਾਹੀਦਾ ਤਾਂ ਇਹ ਸੀ ਵੀ ਉਹ ਐਕਟ ਸੰਵਧਾਨ ਦੇ ਮਤਾਬਕ ਕਰਦਾ ਹੈ ਪਰ ਇਹ ਧੱਕੇ ਨਾਲ ਜਿਹੜੇ ਲੋਕ ਹੈ ਮਨੁਵਾਤੀ ਉੱਥੇ ਕਬਜ਼ਾ ਹੋ ਕੇ ਬੈਠੇ ਆ ਤੇ ਬੁੱਧ ਗਾਇਆਂ ਨੂੰ ਆਜ਼ਾਦ ਕਰਾਉਣ ਵਾਸਤੇ ਅੱਜ ਜਿਹੜਾ ਇਹ مشਾਲ مارچ ਇੱਥੇ ਪਹੁੰਚਿਆ ਹੈ ਉਹਦਾ ਸੰਗमित्रा ਬੁੱਧ ਵਿਹਾਰ ਜਿਹਦੇ ਅੱਜਕੱਲ ਸੰਚਾਲਕ ਜਿਹੜੇ ਪ੍ਰਬੰਧਕ ਹੈਗੇ ਆ ਡਾਕਟਰ ਭਜਨ ਪਰ ਭਜਨ ਜੀ ਤੇ ਨੈਨਦੀਪ ਜੀ ਉਹ ਇੱਥੇ ਉਹਨਾਂ ਨੇ ਜਿਹੜੇ ਆਪਾਸ ਆਏ ਉਹਨਾਂ ਦੇ ਲਈ ਚਾਹ ਪਾਣੀ ਦਾ ਵੀ ਪ੍ਰਬੰਧ ਕੀਤਾ ਹੈ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੈ ਪੀ ਜੈ ਭਾਰ ਨਮੋ ਬੁੱਧ